ਘਟਨਾ ਯਾਦ ਆ ਰਹੀ ਹੈ ਇੱਕ ਸੇਠ ਜਿਹੜਾ ਬਹੁਤ ਬੇਈਮਾਨ ਕਰਦਾ ਹੁੰਦਾ ਸੀ ਹੱਟ ਦਾ ਕੰਮ ਕਰਦਾ ਸੀ ਦੁਕਾਨਦਾਰੀ ਦਾ ਕੰਮ ਕਰਦਾ ਸੀ ਉਹ ਸੇਠ ਨੇ ਜਿਹੜਾ ਸਮਾਨ ਵੇਚਿਆ ਕਰਨਾ ਕਦੀ ਘੱਟ ਵੇਚਿਆ ਕਰਨਾ ਕਦੀ ਵੱਧ ਮੁੱਲ ਨਾਲ ਵੇਚਿਆ ਕਰਨਾ ਪੈਸੇ ਉਹ ਬਹੁਤ ਇਕੱਠੇ ਕਰਦਾ ਸੀ ਲਾਲਚ ਵਿੱਚ ਵੱਸ ਸੀ ਪਰ ਬਰਕਤ ਨਹੀਂ ਪੈਂਦੀ ਸੀ ਵੇਹੀ ਮਾਮੇ ਉਸ ਕੋਲ ਬਹੁਤ ਸੀ ਪਰ ਉਹਦੇ ਕੋਲ ਬਰਕਤ ਨਹੀਂ ਜੁੜੀ ਪੈਸੇ ਨਹੀਂ ਜੁੜੇ ਤਾਂ ਫਿਰ ਉਹ सेठ ਜਿਹੜਾ ਇੱਕ ਸਾਧੂ ਦੀ ਇੱਕ ਫਕੀਰ ਦੀ ਸੰਗਤ ਕਰਦਾ ਉਸ ਫਕੀਰ ਨੂੰ ਜਾ ਕੇ ਕਹਿਣ ਲੱਗਾ ਫਕੀਰ ਜੀ ਮੈਂ ਤਾਂ ਕਾਮਦਾਰੀ ਦਾ ਕੰਮ ਕਰਦਾ ਹੱਟ ਦਾ ਕੰਮ ਕਰਦਾ ਸੌਦਾ ਵੀ ਪੂਰਾ ਤੋਲਦਾ ਹੈ ਤੇ ਦੁਕਾਨ ਵੀ ਮੇਰੇ ਤੋਂ ਬਹੁ ਬਾਤ ਆਉਂਦੇ ਨੇ ਪਰ ਮੇਰੇ ਤੋਂ ਜਿਹੜੀ ਦੁਕਾਨਦਾਰ ਹੈ ਜਿਹਦੇ ਵਿੱਚ ਬਰਕਤ ਨਹੀਂ ਪੈ ਰਹੀ ਇਹ ਕਾਰਨ ਕੀ ਹੈ ਕਿੰਜ ਕਿ ਕੋਈ ਨਾ ਸਾਧੂ ਜਿਹੜਾ ਉਸ ਦੀ ਸੁਰਤੀ ਜਿਹੜੀ ਕਾਲਕ ਪਰਮਾਤਮਾ ਦੇ ਨਾਮ ਦੇ ਨਾਲ ਲੱਗੀ ਹੋਈ ਸੀ ਉਹ ਸਾਧੂ ਜਿਹੜਾ ਬੋਲਦਾ ਨੇ ਤਿੰਨ ਚਾਰ ਵਾਰ ਸੇਠ ਨੇ ਪੁੱਛਿਆ ਕਿਸ ਸਾਧੂ ਜੀ ਫਕੀਰ ਜੀ ਮੈਂ ਦੁਕਾਨਦਾਰੀ ਦਾ ਕੰਮ ਕਰਦਾ ਪਰ ਬਰਕਤ ਨਹੀਂ ਪੈ ਰਹੀ ਕਾਰਨ ਕੀ ਆ ਮੈਨੂੰ ਦੱਸੋ ਉਸ ਫਕੀਰ ਜਿਹੜਾ ਉਸ ਤੇ ਸੇਠ ਵੱਲ ਨਾ ਦੇਖਿਆ ਤੇ ਕਹਿਣ ਲੱਗਾ ਘੱਟ ਨਾ ਥੋਲਿਆ ਕਰ ਜਦੋਂ ਉਸ ਨੇ ਇਦਾਂ ਕਹਿ ਕੇ ਘੱਟ ਨਾ ਥੋਲਿਆ ਕਰ ਉਹ ਸੇਠ ਜਿਹੜਾ ਸ਼ਰਮ ਦੇ ਨਾਲ ਝੁੱਕ ਜਾਂਦਾ ਤੇ ਸੋਚਣ ਲੱਗਾ ਮਨ ਦੇ ਵਿੱਚ ਕਿ ਬਈ ਮਾਨਤਰ ਮੈਂ ਕਰਦਾ ਹਾਂ ਜਿਹੜਾ ਕਿ ਸੌਦਾ ਲੈਣ ਵਾਸਤੇ ਆਉਂਦਾ ਉਸ ਨੂੰ ਮੈਂ ਘੱਟ ਤੋਲਦਾ ਹਾਂ ਤੇ ਮਰ ਲੋਕਰ ਦੇ ਨਾਲ ਬੇਈਮਾਨ ਬੇਈਮਾਨੀ ਬਹੁਤ ਕੀਤੀ ਆ ਪਰ ਇਸ ਸਾਧੂ ਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ ਉਹ ਝੁੱਕ ਜਾਂਦਾ ਕਹਿੰਦਾ ਕਿ ਮੈਨੂੰ ਕੀ ਕਰਨਾ ਚਾਹੀਦਾ ਤੇ ਸਾਧੂ ਫਕੀਰ ਕਹਿਣ ਲੱਗਾ ਕਿ ਘੱਟ ਨਹੀਂ ਤੋਲਣਾ ਜਦੋਂ ਇਮਾਨਦਾਰੀ ਦੇ ਨਾਲ ਹੱਟ ਦਾ ਕੰਮ ਕਰੇਗਾ ਦੁਕਾਨਦਾਰੀ ਦਾ ਕੰਮ ਕਰੇਗਾ ਤੇ ਗੁਰੂ ਨਾਮ ਦਾਸ ਮਹਾਰਾਜ ਦੀ ਐਡੀ ਕਿਰਪਾ ਹੋਵੇਗੀ ਤੇਰੇ ਘਰ ਦੇ ਵਿੱਚ ਬਰਕਤਾਂ ਪੈਣਾਂ ਸ਼ੁਰੂ ਹੋ ਜਾਣਗੀਆਂ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਕਿ ਜਿਹੜੇ ਜਿਸ ਦੀ ਸ਼ਰਤਾਂ ਹੋਵੇ ਗੁਰੂ ਨਾਮ ਦਾਸ ਦੇ ਦਰ ਦੇ ਤੇ ਤੇ ਗੁਰੂ ਨਾਨਕ ਦਾਸ ਮਹਾਰਾਜ ਦੀ ਐਸੀ ਕਿਰਪਾ ਕਰ ਦਿੰਦੇ ਉਸ ਮਨੁੱਖ ਨੂੰ ਕਦੇ ਝੁੱਕਣ ਨਹੀਂ ਦਿੰਦੇਗੇ ਉਹ ਫਿਰ सेठ ਜਿਹੜਾ ਫਕੀਰ ਦੀ ਗੱਲ ਮੰਨ ਕੇ ਜਿਹੜਾ ਹੱਟ ਦੇ ਉੱਤੇ ਆ ਜਾਂਦਾ ਤੇ ਉਸ ਨੇ ਕੀ ਕੰਮ ਕਰ ਸ਼ੁਰੂ ਕਰ ਦਿੱਤਾ ਜਿਹੜਾ ਵੀ ਉਸ ਦੇ ਕੋਲ ਸੌਦਾ ਲੈਣ ਵਾਸਤੇ ਆਵੇ ਉਹ ਕਹਿਣ ਲੱਗਾ ਕਿ ਸੌਦਾ ਜਿਹੜਾ ਤੁਸੀਂ ਆਪੇ ਤੋਲ ਲਓ ਜਿੰਨੇ ਤੁਹਾਨੂੰ ਲੋੜ ਆ ਤੁਸੀਂ ਆਪੇ ਲੈ ਜਾਓ ਭਰ ਭਾਵ ਕੇ ਇਮਾਨਦਾਰੀ ਦੇ ਨਾਲ ਕੰਮ ਜਿਹੜਾ ਉਸਨੇ ਸ਼ੁਰੂ ਕਰ ਦਿੱਤਾ ਹੌਲੀ ਹੌਲੀ ਗੁਰੂ ਨਾਮਦਾਸ ਮਹਾਰਾਜ ਦੀ ਐਡੀ ਅਪਾਰ ਕਿਰਪਾ ਹੋਈ ਉਹ ਸੇਠ ਜਿਹੜਾ ਬਹੁਤ ਅਮੀਰ ਹੋ ਗਿਆ ਮੀਰ ਇੰਨਾ ਹੋ ਗਿਆ ਕਿ ਜਿਸ ਦੇ ਨਾਲ ਉਹ ਸੌਦਾ ਤੋਲਦਾ ਸੀ ਉਹ ਜਿਹੜੇ ਵੱਟੇ ਸੀ ਉਹ ਵੀ ਉਸਨੇ ਸੋਨੇ ਦੇ ਰੱਖ ਲੈ ਸਾਂ ਦੂਰ ਰਾਟੇ ਤੋਂ ਛੋਟੇ ਮੋਟੇ ਜਿਹੜੇ ਦੁਕਾਨਦਾਰ ਵੀ ਉਸ ਛੇੜ ਦੇ ਕੋਲ ਸਬਦਾ ਲੈਣ ਵਾਸਤੇ ਆਉਣ ਲੱਗ ਪਏ। ਦੇਖਦਿਆਂ ਦੇਖਦਿਆਂ ਉਹ ਛੇੜ ਜਿਹੜਾ ਬਹੁਤ ਅਮੀਰ ਹੋ ਗਿਆ। ਜਦ ਅਮੀਰ ਹੋ ਗਿਆ ਤੇ ਉਸ ਨੇ ਉਹ ਸੋਨੇ ਦੇ ਜਿਹੜੇ ਦੋ ਮੱਟੇ ਉੱਟਕੇ ਤੇ ਸੋਚਣ ਲੱਗਾ ਕਿ ਜਿਸ ਫਕੀਰ ਦੇ ਬਚਨਾਂ ਦੇ ਨਾਲ ਮੈਂ ਇੰਨਾ ਅਮੀਰ ਹੋਇਆ ਹਾਂ। ਇੱਕ ਵਾਰ ਉਸ ਫਕੀਰ ਦੇ ਕੋਲ ਫਿਰ ਸਬਕ ਲੈਣਾ ਚਾਹੀਦਾ ਜਿੰਦਗੀ ਦਾ ਸਬਕ ਲੈਣਾ ਚਾਹੀਦਾ ਅੱਗੇ ਜਿਹੜਾ ਮੇਰੇ ਕੰਮ ਆਵੇਗਾ ਉਹ ਸੇਠ ਜਿਹੜਾ ਪੱਟੇ ਫੜ ਕੇ ਸਾਧੂ ਫਕੀਰ ਦੇ ਦਰਸ਼ਨ ਕਰਨ ਵਾਸਤੇ ਚਲਾ ਜਾਂਦਾ ਜਦੋਂ ਸਾਧੂ ਫਕੀਰ ਦੇ ਦਰਸ਼ਨ ਕਰਨ ਵਾਸਤੇ ਉਸ ਦੇ ਦਾਰ ਦੇ ਉੱਤੇ ਇਸ ਦੇ ਡੇਰੇ ਦੇ ਉੱਤੇ ਪਹੁੰਚਿਆ ਉਹ ਸਾਧੂ ਫਕੀਰ ਜਿਹੜਾ ਫਿਰ ਕਾਲ ਪ੍ਰਮਾਤਮਾ ਦੀ ਸਰ ਦੇ ਵਿੱਚ ਕਾਲ ਪੁੱਤ ਪਰਮਾਤਮਾ ਦੀ ਸਮਾਧੀ ਦੇ ਵਿੱਚ ਲੇਟ ਸੀ ਜਦੋਂ ਕਾਲ ਪੁੱਤ ਪਰਮਾਤਮਾ ਦੀ ਸਮਾਧੀ ਦੇ ਵਿੱਚ ਦੇਣ ਸੀ ਕਿਉਂਕਿ ਜਦੋਂ ਮਨੁੱਖ ਵਾਜੁਰੂ ਜੇਤੋਂ ਕਾਲ ਪੁੱਤ ਪਰਮਾਤਮਾ ਦੇ ਨਾਮ ਦੇ ਨਾਲ ਮਨੁੱਖ ਜੁੜ ਜਾਂਦਾ ਉਸ ਦਾ ਅਹਿਰਦਾ ਜੁੜ ਜਾਂਦਾ ਉਸ ਦੇ ਚਰਨ ਉਸ ਦੇ ਨਾਲ ਜੁੜ ਜਾਂਦੇ ਨੇ ਤੇ ਫਿਰ ਉਹ ਮਨੁੱਖ ਜਿਹੜਾ ਕਾਲ ਪੁੱਤ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹਿਰਦੇ ਹਰ ਕੇ ਚਰਨ ਵਸਾਈ ਸੁਖ ਪਾਇਆ ਸਾਜ ਤੁਨੁਕ ਜੀ ਰੋਗਾ ਆਣ ਮਟਾਇ ਕੇ ਉਸ ਦੇ ਸਾਰੇ ਰੋਗ ਜਿਹੜਿਆ ਉਹ ਦੂਰ ਹੋ ਜਾਂਦੇ ਨੇ ਜਦੋਂ ਸਾਧੂ ਦੀ ਜਾਂ ਕਿਸੇ ਮਨੁੱਖ ਦੀ ਸਮਾਧੀ ਜਿਹੜੀ ਆਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਂਦੀ ਹੈ ਸਾਧੂ ਦੀ ਸੋਤੀ ਜਿਹੜੀ ਆਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗੀ ਹੋਈ ਸੀ ਤੇ ਉਸੇ ਏਥੇ ਜਿਹੜਾ ਫਿਰ ਪੁੱਛਣ ਲੱਗ ਪਿਆ ਕਿ ਪਾਤਸ਼ਾਹ ਕਾ ਫਕੀਰ ਜੀ ਤੁਹਾਡੀ ਐਡੀ ਆਪਾਰ ਕਿਰਪਾ ਹੈ ਤੁਹਾਡੇ ਬਚਨਾਂ ਤੇ ਮੈਂ ਪੂਰਾ ਉਤਰਿਆ ਜਿੱਦਾਂ ਤੁਸੀਂ ਮੈਨੂੰ ਸਮਝਾਇਆ ਸੀ ਕਿ ਇਮਾਨਦਾਰੀ ਦੇ ਨਾਲ ਹਟਦਾ ਕੰਮ ਕਰਨਾ ਮੈਂ ਇਮਾਨਦਾਰੀ ਦੇ ਨਾਲ ਕੰਮ ਸ਼ੁਰੂ ਕਰਤਾ ਤੇ ਤੁਹਾਡੀ ਐਡੀ ਕਿਰਪਾ ਹੋ ਗਈ ਆ ਅੱਜ ਮੈਂ ਬਹੁਤ ਅਮੀਰ ਹੋ ਗਿਆ ਜਿਸ ਤੱਕੜੀ ਦੇ ਨਾਲ ਮੈਂ ਸੌਦਾ ਤੋਲਦਾ ਹਾਂ ਅੱਜ ਉਸ ਦੇ ਵੱਟੇ ਵੀ ਜਿਹੜੇ ਸੋਨੇ ਦੇ ਨੇ ਫਕੀਰ ਜਿਹੜਾ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਾ ਕਿ ਜੇ ਹੁਣ ਆਮੀਰ ਆ ਤੇ ਹੁਣ ਇੱਥੇ ਕੀ ਕਰਨ ਵਾਸਤੇ ਆਂ ਸੇਟ ਕਹਿਣ ਲੱਗਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਾਸਤੇ ਸਬਕ ਲੈਣ ਵਾਸਤੇ ਆਂ ਅੱਗੇ ਵਾਸਤੇ ਮੈਨੂੰ ਕੋਈ ਸਬਕ ਦੋ ਮੈਨੂੰ ਹੋਰ ਅੱਗੇ ਕੀ ਕਰਨਾ ਚਾਹੀਦਾ ਫਕੀਰ ਜਿਹੜਾ ਨਾਂ ਬੋਲਿਆ ਦੋ ਤਿੰਨ ਵਾਰ ਫਿਰ ਪੁੱਛਣ ਤੇ ਫਕੀਰ ਕਹਿਣ ਲੱਗਾ ਆ ਜਿਹੜੇ ਸੋਨੇ ਦੇ ਵੱਟੇ ਨੇ ਜਿਹੜੇ ਇਹ ਦਰਿਆ ਦੇ ਵਿੱਚ ਸੁੱਟਦੇ ਜਦੋਂ ਉਹਨੇ ਕਿਹਾ ਦਰਿਆ ਦੇ ਵਿੱਚ ਸੁੱਟਦੇ ਤੇ ਮਨ ਦੇ ਵਿੱਚ ਸੋਚਣ ਲੱਗਾ ਕਿ ਜਿਹੜੀ ਕਮਾਈ ਜਿਹੜੀ ਬੜੀ ਉੱਚੀ ਕੀਤੀ ਆ ਇਹਨੇ ਕਿੱਦਾਂ ਸੁੱਟ ਦਵਾਂ ਕਿ ਜਦੋਂ ਮਨ ਦੇ ਨਾਲ ਸੋਚਣ ਲੱਗਾ ਤੇ ਕਹਿੰਦਾ ਕਿ ਮੈਨੇ ਸੁੱਟਾਂਗਾ ਤੇ ਮਨ ਦੇ ਵਿੱਚੋਂ ਬਾਦ ਆਈ ਕਿ ਇਹ ਮੰਨ ਜੇ ਇਸ ਫਕੀਰ ਦੇ ਨਾਲ ਤੂੰ ਇਨਾ ਅਮੀਰ ਹੋ ਸਕਦਾ ਤੇ ਹੋ ਸਕਦਾ ਇਸ ਮੀਨ ਦੇ ਨਾਲ ਫਕੀਰ ਦੇ ਬਚਨਾਂ ਦੇ ਨਾਲ ਤੂੰ ਅਮੀਰ ਹੋ ਗਿਆ ਤੇ ਇਸ ਬਚਨਾਂ ਦੇ ਨਾਲ ਤੂੰ ਕੰਗਾਲ ਵੀ ਹੋ ਸਕਦਾ ਤੈਨੂੰ ਇਸ ਦਾ ਬਚਨ ਜਿਹੜਾ ਮੰਨਣਾ ਪਵੇਗਾ ਤੇ ਆਪਣਾ ਮੂਲ ਜਿਹੜਾ ਮੜ ਦਾ ਮੂਲ ਜਿਹੜਾ ਤੈਨੂੰ ਪਛਾਣਨਾ ਪਵੇਗਾ ਤੈਨੂੰ ਫਕੀਰ ਕੀ ਕਰਿਆ ਤੇਰਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ ਕਿਉਂਕਿ ਮਨ ਦੇ ਵਿੱਚ ਜਿਹੜਾ ਕਾਲਪੁਰਖ ਪਰਮਾਤਮਾ ਆਪ ਆ ਕੇ ਵਸਿਆ ਹੋਇਆ ਅਸੀਂ ਰੱਬ ਨੂੰ ਬਾਹਰ ਜੰਗਲਾਂ ਦੇ ਵਿੱਚ ਲੱਭਦੇ ਫਿਰਦੇ ਹਾਂ ਨਾ ਰੱਬ ਜਿਹੜਾ ਸਾਡੇ ਮਨ ਦੇ ਵਿੱਚ ਹੈ ਕਿਸੇ ਨੇ ਫੇਸਬੁੱਕ ਦੇ ਉੱਤੇ ਕੱਲ ਇੱਕ ਬਹੁਤ ਛੋਟੀ ਜਿਹੀ ਘਟਨਾ ਲਿਖੀ ਸੀ ਰੱਬ ਦੇ ਬਾਰੇ ਜਦ ਅਦਾਸ ਪੜ੍ਹਦਾ ਪਿਆ ਸੀ ਤੇ ਬਹੁਤ ਸੋਹਣਾ ਲਿਖਿਆ ਸੀ ਕਿ ਇੱਕ ਨੌਜਵਾਨ ਗੱਭਰੂ ਜਿਹੜਾ ਰੱਬ ਦੇ ਨਾਲ ਖੇਡਦਾ ਰੱਬ ਨੂੰ ਕਹਿਣ ਲੱਗਾ ਕਿ ਆਪ ਪ੍ਰਮਾਤਮਾ ਆਪ ਬੁਲਕਣ ਵਿੱਚ ਖੇਡਦੇ ਆਂ ਰੱਬ ਜਿਹੜਾ ਉਹ ਨੌਜਵਾਨ ਦੇ ਨਾਲ ਲੁਕਣ ਵਿੱਚ ਖੇਡਣ ਲੱਗ ਪੈਂਦਾ ਤੇ ਉਸ ਨੌਜਵਾਨ ਦੇ ਸਿਰ ਦੇ ਉੱਤੇ ਮਿੱਟੀ ਆ ਜਾਂਦੀ ਹੈ ਜਦੋਂ ਨੌਜਵਾਨ ਦੇ ਉੱਤੇ ਮਿੱਟੀ ਆ ਜਾਂਦੀ ਤੇ ਰੱਬ ਜਾ ਕੇ ਲੁਕ ਜਾਂਦਾ ਰੱਬ ਜਿਹੜਾ ਉਸ ਨੌਜਵਾਨ ਦੇ ਜਾ ਕੇ ਮਨ ਦੇ ਵਿੱਚ ਲੁਕ ਗਿਆ ਤੇ ਉਹ ਨੌਜਵਾਨ ਪਰਮਾਤਮਾ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਜੋ ਕਿ ਅੱਜ ਤੱਕ ਲੱਭ ਰਿਹਾ ਇਹ ਨਹੀਂ ਸੋਚ ਰਿਹਾ ਕਿ ਉਹ ਪਰਮਾਤਮਾ ਜਿਹੜਾ ਮੇਰੇ ਮਨ ਦੇ ਵਿੱਚ ਹੈ 버ਗਿਆ ਮਤ ਪਾਪਾਂ ਕੇ ਸੰਗ ਪਾਪ ਕੇ ਸਾਡਾ ਮਨ ਜਿਹੜਾ ਬਾਪਾਂ ਦੇ ਨਾਲ ਭਰਿਆ ਹੋਇਆ ਪਰ ਅੱਜ ਤੱਕ ਅਸੀਂ ਪਰਮਾਤਮਨ ਜੰਗਲਾਂ ਦੇ ਵਿੱਚ ਲੱਭਦੇ ਪਏ ਆ ਸਾਨੂੰ ਇਹ ਨਹੀਂ ਪਤਾ ਕਿ ਪਰਮਾਤਮਾ ਜਿਹੜਾ ਸਾਡੇ ਮਨ ਦੇ ਵਿੱਚ ਵਸ ਰਿਹਾ ਅਸੀਂ ਅੱਜ ਤੱਕ ਉਹ ਕਾਲਪੁਖ ਪਰਮਾਤਮਨ ਲੱਭਦੇ ਪਏ ਆ ਤਿਰਵੇਰਾ ਸਾਹਿਬ ਕਹਿੰਦਾ ਕਿ ਮਨ ਦੇ ਬਰਤਰ ਜਦੋਂ ਮਾੜ ਮੂਤਰ ਦੇ ਨਾਲ ਲੱਭ ਜਾਂਦੇ ਨੇ ਇਹ ਤਾਂ ਅਸੀਂ ਸਾਪ ਦੇ ਨਾਲ ਤੋਂ ਹੋ ਸਕਦੇ ਆ ਪਰ ਜਿਹੜਾ ਮਨ ਦੇ ਵਿੱਚ ਜਿਹੜਾ ਘਿਰਦਾ ਜਿਹੜਾ ਉਹ ਸਾਫ ਕਿਦਾਂ ਹੋਵੇਗਾ ਜੇ ਤੂੰ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈਣਾ ਸ਼ੁਰੂ ਕਰੇਗਾ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਿਆ ਕਰੇਗਾ ਕਿਆ ਕਰੇਗਾ ਧੰਨ ਗੁਰੂ ਰਾਮਦਾਸ ਮਹਾਰਾਜ ਧੰਨ ਗੁਰੂ ਰਾਮਦਾਸ ਮਹਾਰਾਜ ਜੇ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈਣਾ ਸ਼ੁਰੂ ਕਰੇਗਾ ਤੇਰਾ ਹਿਰਦਾ ਜਿਹੜਾ ਅੰਦਰੋਂ ਸਾਫ ਹੋ ਜਾਵੇਗਾ ਤੇ ਸਾਫ ਕਹਿਣ ਲੱਗੇ ਨੇ ਕਿ ਓਕਾਲ ਪੁਰਖ ਪਰਮਾਤਮਾ ਦਾ ਜੇਰਾ ਮਨ ਜਿਹੜਾ ਤੇਰਾ ਇਹ ਦਹਿਰ ਦਾ ਜਿਹੜਾ ਸਾਫ ਹੋ ਜਾਵੇਗਾ ਜਦੋਂ ਤੂੰ ਕਾਲਪੁਰਖ ਪਰਮਾਤਮਾ ਦੇ ਨਾਮ ਦਾ ਨਾਮ ਜਪੇਗਾ ਤੇਰਾ ਮਨ ਜਿਹੜਾ ਸਾਫ ਹੋ ਜਾਵੇਗਾ ਜਦੋਂ ਮਨ ਤੇਰਾ ਸਾਫ ਹੋ ਗਿਆ ਤੂੰ ਆਪਣੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰ ਲਵੇਂਗਾ ਦੁਨੀਆਂ ਦੀ ਕੋਈ ਵੀ ਮਾਇਆ ਜੜੀਆ ਤੈਨੂੰ ਆਪਣੇ ਵਾਸਤੇ ਵਿੱਚ ਨਹੀਂ ਕਰ ਸਕਦੀ ਭਾਵੇਂ ਫਿਰ ਤੂੰ ਆਪਣੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰ ਲਵੇਂਗਾ ਦੇ ਸਾਅ ਕਹਿੰਦੇ ਨੇ ਕਿ ਜਿਹੜਾ ਮਾਲ ਮੂਤਰ ਦੇ ਨਾਲ ਕੱਪੜੇ ਦਾ ਤੇਰੇ ਧੋਏ ਜਾ ਸਕਦੇ ਨੇ ਪਰ ਜਿਹੇ ਹੱਥ ਪੈਰ ਤੱਕ ਦੇ ਪਾਣੀ ਤੋੜਦਾ ਪੁੱਤਰ ਸਖੇ ਮੂਤ ਪਲੀਤੀ ਕੱਪੜ ਹੋਏ ਜੇ ਸਾਬਣ ਲੱਗਿਆ ਉਹ ਧੋਏ ਤੇ ਸਾਬਣ ਦੇ ਨਾਲ ਮਾਲ ਮੂਤਰ ਵਾਲੇ ਕੱਪੜੇ ਧੋਤੇ ਜਾ ਸਕਦੇ ਨੇ ਤੇ ਜਿਹੜਾ ਤੇ ਰਮਾਨ ਕਾ ਦੇਣਾ ਸਾਫ ਵਿਗਨ ਉਹ ਜਿਹੜਾ ਧੰਨ ਗੁਰਨਾਮ ਦਾ ਸਮਰਗ ਨਾਮ ਲੈਣਾ ਸ਼ੁਰੂ ਕਰੇਗਾ ਜੇ ਲੋਕ ਆਲਪੁਰਖ ਪਰਮਾਤਮਾ ਦੀ ਬਾਣੀ 'ਚ ਪੜੇਗਾ ਅਮਰਤ ਵੇਲੇ ਉੱਠੇਗਾ ਜਦੋਂ ਸੇਠ ਮਨ ਦੇ ਵਿੱਚ ਸੋਚਣ ਲੱਗਾ ਕਿ ਇਹ ਮੈਂ ਵੱਡੇ ਬਹੁਤ ਮਿਹਨਤ ਦੇ ਨਾਲ ਕਮਾਈ ਕੀਤੀ ਮੈਂ ਮੱਟੇ ਕਿਉਂ ਸੁੱਟਾਂ ਤੇ ਉਸ ਦੇ ਮਨ ਦੇ ਵਿੱਚੋਂ ਆਵਾਜ਼ ਆਈ ਆ ਕਿ हे ਸੇਠ ਜੇ ਤੂੰ ਇਸ ਫਕੀਰ ਦੇ ਬਚਨਾਂ ਦੇ ਨਾਲ ਅਮੀਰ ਹੋ ਸਕਦਾ ਹੈ ਤੇ ਮੋ ਸਕਦਾ ਇਸ ਦੇ ਪਿੱਛੇ ਕੀ ਲੀਲਾ ਹੋਵੇਗੀ ਇਹ ਵੱਟੇ ਜਿਹੜੇ ਸੁੱਟਦੇ ਉਹ ਸੇਠ ਜਿਹੜਾ ਦਰਿਆ ਦੇ ਉੱਤੇ ਜਾਂਦਾ ਜਿਸ ਤਕੜੀ ਦੇ ਨਾਲ ਜਿਸ ਵੱਟਿਆਂ ਦੇ ਨਾਲ ਤਕੜਾ ਤੋਲਦਾ ਸੀ ਸਮਾਨ ਤੋਲਦਾ ਸੀ ਉਹ ਵੱਟਿਆਂ ਨੂੰ ਜਿਹੜਾ ਉਹ ਦਰਿਆ ਦੇ ਵਿੱਚ ਸੁੱਟ ਦਿੰਦਾ ਜੇ ਦਾ ਉਸ ਨੇ ਦਰਿਆ ਦੇ ਵਿੱਚ ਸੁੱਟ ਦਿੱਤੇ ਤੇ ਉਹ ਜਿਹੜਾ ਦੁਕਾਨ ਦਿੱਤੇ ਅੱਜ ਦਾ ਆਪਣੀ ਹੱਟ ਦੇਤੇ ਆ ਜਾਂਦਾ ਜਿਹੜੇ ਛੋਟੇ ਮੋਟੇ ਵਪਾਰੀ ਸਨ ਉਸ ਦਰਿਆ ਥਣੇ ਉਸ ਛੇਠ ਦੇ ਕੋਲ ਸਬਦਾ ਲੈਣ ਵਾਸਤੇ ਆਉਂਦੇ ਹੁੰਦੇ ਸਨ ਬੇੜੀ ਦੇ ਰਾਈ ਆਉਂਦੇ ਸਨ ਆਉਂਦੇ ਪੈਸਾ ਅਤੇ ਰਸਤੇ ਦੇ ਵਿੱਚ ਉਹ ਬੇੜੀ ਦੇ ਵਿੱਚੋਂ ਬਾਹਰ ਉਤਰ ਜਾਂਦੇ ਨੇ ਇੱਕ ਵਪਾਰੀ ਤੇ ਜਦ ਉੱਤਰਿਆ ਤੇ ਵਪਾਰੀ ਦੇ ਪੈਰਾਂ ਦੇ ਵਿੱਚ ਇੱਕ ਮੱਟਾ ਵੱਜਾ ਜਿਹੜਾ ਉਸਨੇ ਹੱਥ ਮਾਰ ਕੇ ਵੇਟਿਆ ਵੇਖਿਆ ਤੇ ਉਸ ਦੇ ਵਿੱਚੋਂ ਸੋਨੇ ਦਾ ਵਟਾ ਨਿਕਲਿਆ ਫਿਰ ਅੱਗੇ ਗਿਆ ਤੇ ਸੋਨੇ ਦਾ ਵਟਾ ਨਿਕਲਿਆ 3-4 किलो ਵਟੇ ਨਿਕਲੇ ਉਹ ਵਪਾਰੀ ਆਪਸ ਵਿੱਚ ਵਾਰਦਾਰਤ ਕਰਨ ਲੱਗੇ ਗੱਲਾਂ ਬਾਤਾਂ ਕਰ ਰਹੇ ਨੇ ਕਿ ਇਹ ਵਟੇ ਜਿਹੜੇ ਆ ਇਹ ਉਸ सेठ ਦੇ ਹੋ ਸਕਦੇ ਨੇ ਕਿਉਂਕਿ ਉਹ ਬਹੁਤ ਇਮਾਨਦਾਰ ਸਭ ਤੋਂ ਜ਼ਿਆਦਾ ਅਮੀਰ ਆ ਉਹ ਜਿਹੜਾ ਸੌਦਾ ਵੀ ਆਪਣਾ ਜਿਹੜਾ ਇਸ ਸੋਨੇ ਦੇ ਵਟਿਆਂ ਦੇ ਨਾਲ ਤੋਲਦਾ ਹੈ ਇਹ ਹੋ ਸਕਦਾ ਕੋਈ ਚੋਈ ਕਰਨ ਵਾਸਤੇ ਕਿਹਾ ਸੀ ਜਰ ਚੋਰ ਇਥੋਂ ਭੱਜਣ ਲੱਗਾ ਤੇ ਵਟੇ ਜਿਹੜੇ ਇਸ ਦਰਿਆ ਦੇ ਤਿੰਗੇ ਇਹ ਜਿਹੜੇ ਵਟੇ ਜਿਹੜੇ ਆ ਸਾਨੂੰ ਉਸ सेठ ਨੂੰ ਦੇਣੇ ਚਾਹੀਦੇ ਨੇ ਦੋਨੇ ਵਪਾਰੀ ਗਰ सेठ ਦੇ ਕੋਲ ਜਾ ਕੇ ਜਿਹੜੇ ਉਹ ਵਟੇ ਰੱਖੇ सेठ ਜਦ ਮੰਡ ਦੇ ਵਿੱਚ ਸੋਚਣ ਲੱਗਾ ਕਿ ਇਹ ਵਟੇ ਮੇਰੇ ਕੋਲ ਆ ਗਏ ਨੇ ਤੇ ਉਹਨਾਂ ਵਪਾਰੀਆਂ ਕਹਿਣ ਲੱਗਾ ਕਿ ਸੁਣਦਾ ਮੈਂ ਤੁਹਾਨੂੰ ਆਣ ਕੇ ਦੇਣਾ ਤੇ ਉਹ ਵੱਟੇ ਚੁੱਕ ਕੇ ਵਪਾਰੀ ਦੇ ਕੋਲ ਚਲਾ ਜਾਂਦਾ। ਵਾਹਿਗੁਰੂ ਉਹ ਫਕੀਰ ਦੇ ਕੋਲ ਚਲਾ ਜਾਂਦਾ। ਜਦੋਂ ਫਕੀਰ ਦੇ ਕੋਲ ਗਿਆ ਤੇ ਜਾ ਕੇ ਪੁੱਛਣ ਲੱਗਾ ਕਿ ਫਕੀਰ ਜੀ ਤੁਹਾਡੀ ਮੈਂ ਹਰ ਕੱਲ ਮੰਨਿਆ ਤੁਸੀਂ ਕਿਹਾ ਸੀ ਕਿ ਇਹ ਵੱਟੇ ਜਿਹੜੇ ਆ ਦਰਿਆ ਦੇ ਵਿੱਚ ਸੁੱਟਦੇ ਮੈਂ ਦਰਿਆ ਦੇ ਵਿੱਚ ਸੁੱਟ ਦਿੱਤੇ ਨੇ ਤੇ ਅੱਜ ਵਪਾਰੀ ਆਏ ਨੇ ਦਸਾਂ ਦਿਨਾਂ ਬਾਅਦ ਇਹ ਵੱਟੇ ਜਿਹੜੇ ਮੇਰੇ ਕੋਲ ਫੇਰ ਆ ਗਏ। ਤੇ ਉਸ ਫਕੀਰ ਨੇ ਬਹੁਤ ਸੋਨਾ ਸਾਕ ਦਿੱਤਾ ਕਹਿਣ ਲੱਗਾ ਸੇਖ ਜੀ ਇਹ ਤੁਹਾਡੀ ਇਮਾਨਦਾਰੀ ਦੀ ਕਮਾਈ ਸੀ ਇਹ ਤੁਹਾਡੀ ਇਮਾਨਦਾਰੀ ਦੀ ਕਮਾਈ ਸੀ ਤੁਹਾਡੀ ਕਿਰਤ ਸੀ ਤੁਹਾਡੀ ਜਿਹੜੀ ਕਿਰਤ ਸੱਚੀ ਸੁੱਚੀ ਸੀ ਜਿੱਦਾਂ ਬਣਖ ਦੀ ਕਿਰਤ ਸੱਚੀ ਸੁੱਚੀ ਹੋਵੇਗੀ ਦੁਕਾਨਦਾਰ ਦੀ ਕਿਰਤ ਸੱਚੀ ਸੁੱਚੀ ਹੋਵੇਗੀ ਉਹ ਕਿਤੇ ਵੀ ਚੀਜ਼ ਡਿੱਗੀ ਹੋਵੇ ਉਹ ਤੁਹਾਡੇ ਕੋਲ ਆ ਜਾਵੇਗੀ ਬੋਲ ਸਤਨਾਮ ਸ੍ਰੀ ਵਾਹਿਗੁਰੂ ਸਾਡੇ ਕਿਰਤ ਜਿਹੜੀ ਆ ਸੱਚੀ ਸੁੱਚੀ ਹੋਣੀ ਚਾਹੀਦੀ ਆ ਅੱਜ ਸਾਡੇ ਕਿਰਤ ਜਿਹੜੀ ਸੱਚੀ ਸੁੱਚੀ ਨਹੀਂ ਗਈ ਕਿਉਂਕਿ ਅੱਜ ਜਿਹੜਾ ਅਸੀਂ ਇਮਾਨਦਾਰ ਨਹੀਂ ਹੈਗੇ ਅੱਜ ਸਾਡੇ ਕੋਲ ਦੋ ਨੰਬਰ ਦੀ ਕਮਾਈ ਜਿਹੜੀ ਇੰਨੀ ਹੋ ਗਈ ਆ ਕਿਉਂਕਿ ਮਾਇਆ ਦੇ ਵਿੱਚ ਅਸੀਂ ਐਨਾ ਫਸ ਗਿਆਂ ਜਿੱਦੇ ਵਿੱਚੋਂ ਨਿਕਲਣਾ ਸਾਡੇ ਵਾਸਤੇ ਬੜਾ ਔਖਾ ਹੋ ਗਿਆ ਮਾਇਆ ਦੇ ਹੰਕਾਰ ਦੇ ਵਿੱਚ ਅਸੀਂ ਇਹੋ ਜੇ ਕੰਮ ਕਰਨ ਕਰਦੇ ਆ ਜਿਨ੍ਹਾਂ ਤੋਂ ਸਾਨੂੰ ਕਾਲ ਪੁੱਖ ਪਰਮਾਤਮਾ ਨੇ ਰੋਕਿਆ ਸੀ ਗੁਰਬਾਣੀ ਨੇ ਰੋਕਿਆ ਸੀ ਅੱਜ ਅਸੀਂ ਉਹ ਜਾਣ ਕੇ ਕਰਮ ਕਰਦੇ ਪਰ ਸਾਨੂੰ ਪਤਾ ਵੀ ਆ ਇਹ ਕੰਮ ਜਿਹੜਾ ਮਾੜਾ ਹੈ ਗਲਤ ਆ ਪਰ ਅਸੀਂ ਫਿਰ ਵੀ ਕਰਦੇ ਪਏ ਹਾਂ ਜੈਸੇ ਕੋ ਕਰਮ ਤੋਂ ਸਾਨੂੰ ਕਾਲ ਪੁੱਖ ਪਰਮਾਤਮਾ ਨੇ ਗੁਰਬਾਣੀ ਨੇ ਰੋਕਿਆ ਸੀ ਅੱਜ ਉਹ ਕੁਰਮ ਅਸੀਂ ਜਾਣ ਬੁੱਝ ਕੇ ਕਰਦੇ ਪਿਆ। ਪਰ ਜਿਸ ਮਨੁੱਖ ਨੂੰ ਸੱਚੇ ਸਾਧੂ ਦੀ ਜਾਣਕਾਰ ਪ੍ਰਮਾਤਮਾ ਦੀ ਅਪਾਰ ਕਿਰਪਾ ਹੋ ਜਾਵੇ ਉਹ ਮਨੁੱਖ ਜਿਹੜਾ ਇਸ ਭਗਤ ਪਾਵਦ ਨੇ ਆਵੀ ਦੁਨੀਆ ਤੋਂ ਉਤਰ ਜਾਂਦਾ ਤਾਂ ਹੀ ਸਾਬ ਨੇ ਕਿਹਾ ਸੀ ਕਿ ਅਮਰਤ ਵੇਲੇ ਉਠਿਆ ਕਰੋ। ਸਾਜਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਆਖੇ ਮੰਗਾ ਦੇ ਦੇ। ਦਾਤ ਕਰੇ ਦਾਤਾਰ ਫੇਰ ਕ ਅੱਗੇ ਰੱਖੀਆ ਜਿੱਤ ਦਿਸੈ ਦਰਬਾਰ ਮਾਹਾਂ ਕੇ ਗੁਰਨ ਬੋਲ ਗਿਆ ਜਿੱਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿਚਾਰ ਕਿ ਜੇ ਕਾਲਪੁਖ ਪਰਮਾਤਮਾ ਦੇ ਨਾਲ ਗੱਲਬਾਤ ਕਰਨੀ ਆ ਕਾਲਪੁਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਣਾ ਹੈ ਫੇਰ ਤੈਨੂੰ ਕਾਲਪੁਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਣ ਤੋਂ ਪਹਿਲਾਂ ਜਿਹੜਾ ਦਿਨ ਅੰਮ੍ਰਿਤ ਵੇਲੇ ਉੱਠਣਾ ਪਵੇਗਾ ਅੱਜ ਅਸੀਂ ਆਪਣੇ ਬੱਚਿਆਂ ਨੂੰ ਸੰਕਟ ਨਹੀਂ ਦੇ ਰਹੇ ਕਿਉਂਕਿ ਅਸੀਂ ਅੱਜ ਆਪਣੇ ਬੱਚਿਆਂ ਨੂੰ ਆਪ ਵਿਗਾੜ ਰਹੇ ਹਾਂ ਆਪ ਵਿਗਾੜਦੇ ਪਏ ਆਪਣੇ ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਸਾਨੂੰ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਕਿ ਆਹ ਪੁੱਤਰ ਗਲਤ ਦਾ ਕੰਮ ਆਹ ਸਹੀ ਆਹ ਤੇਰੇ ਵਾਸਤੇ ਠੀਕ ਆ ਪਰ ਅੱਜ ਅਸੀਂ ਆਪਣੇ ਬੱਚਿਆਂ ਨੂੰ ਆਪ ਖੁਦ ਵਿਗਾੜਦੇ ਪਏ ਹਾਂ ਜੇ ਅਸੀਂ ਬੱਚਿਆਂ ਨੂੰ ਆਕ ਖੁਦ ਵਿਗਾੜ ਲਵਾਂਗੇ ਕਿਉਂਕਿ 85% ਅਸਰ ਜਿਹੜਾ ਵਿਦਵਾਨਾਂ ਨੇ ਲਿਖਿਆ ਮਾਂ ਦਾ ਬੱਚੇ ਦੇ ਉੱਤੇ ਪੈਂਦਾ ਜੇ ਮਾਂ ਆਪ ਬੱਚੇ ਨੂੰ ਚੰਗਾ ਸਬਕ ਦਵੇ ਕਿ ਕਿ ਬੱਚੇ ਨੂੰ ਸਮਝਾਵੇ ਕਿ ਪੁੱਤਰ ਤੇਰੇ ਵਾਸਤੇ ਆ ਸਹੀ ਆ ਤੇ ਆ ਠੀਕ ਨਹੀਂ ਗਾ ਤੇ ਜੇ ਮਾਂ ਆਪ ਗਲਤ ਆਪਣੇ ਬੰਦੇ ਬੱਚੇ ਨੂੰ ਰਾਹ ਦਿਲੇਗੀ ਉਸ ਦੇ ਗਲਤ ਕੰਮ ਦੇ ਉੱਤੇ ਪੋਚੇ ਪਾਵੇਗੀ ਇਹ ਲੋ ਬੱਚਾ ਜਿਹੜਾ ਵਿਗੜੇਗਾ ਸਾਨੂੰ ਆਪਣੇ ਬੱਚੇ ਨੂੰ ਸੁਧਾਰਨਾ ਪਵੇਗਾ 85% ਅਸਰ ਬੱਚੇ ਦੇ ਉੱਤੇ ਪੈਂਦਾ ਜੇ ਮਾਂ ਚਾਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ ਆ ਜੇ ਮਾਂ ਚਾਵੇ ਆਪਣੇ ਬੱਚੇ ਨੂੰ ਚੋਰ ڈاکੂ ਬਣਾ ਸਕਦੀ ਆ ਇਹ ਮਾਂ ਨੂੰ ਸੋਚਣਾ ਪਵੇਗਾ ਕਿ ਮੈਂ ਆਪਣੇ ਬੱਚੇ ਨੂੰ ਕੀ ਬਣਾਉਣਾ ਹੈ ਇਹ ਮਾਂ ਨੂੰ ਸੋਚਣਾ ਪਵੇਗਾ ਕਿਉਂਕਿ 15% ਪਿਤਾ ਦਾ ਅਸਰ ਪੈਂਦਾ ਰਾਤ ਨੂੰ ਘਰ ਦੇ ਵਿੱਚ ਆਉਂਦਾ ਤੇ ਦਿਨੇ ਫਿਰ ਉਹ ਕੰਮ ਤੇ ਚਲਾ ਜਾਂਦਾ 85% ਅਸਰ ਜਿਹੜਾ ਬੱਚੇ ਉੱਤੇ ਮਾਂ ਦਾ ਪੈਂਦਾ। ਇਹ ਹੁਣ ਮਾਂ ਨੂੰ ਸੋਚਣਾ ਪਵੇਗਾ ਕਿ ਮਾਂ ਕਿ ਅਸੀਂ ਬੱਚੇ ਨੂੰ ਕੀ ਬਣਾਉਣਾ? ਚੋਰ ਬਣਾਉਣਾ? ਡਾਕਟਰ ਬਣਾਉਣਾ, ਵਕੀਲ ਬਣਾਉਣਾ ਕਿ ਚੰਗਾ ਇਨਸਾਨ ਬਣਾਉਣਾ? ਅੱਜ ਮਾਂ ਆ ਕੇ ਬੱਚੇ ਦੀਆਂ ਅਰਦਾਸ ਕਰਵਾਉਂਦੇ ਨੇ। ਬੱਚੇ ਦੀਆਂ ਅਰਦਾਸਾਂ ਕਰਾਉਂਦੇ ਨੇ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ ਸਾਡਾ ਬੱਚਾ ਜਿਹੜਾ ਗਲਤ ਸੰਗਤ ਵਿੱਚ ਪੈ ਗਿਆ ਤੇ ਗਲਤ ਸੰਗਤ ਵਿੱਚ ਪਾਉਂਦਾ ਸਬਕ ਕਿਹਨੇ ਦਿੱਤਾ ਮਾਂ ਨੇ ਦਿੱਤਾ ਕਿਉਂਕਿ ਮਾਂ ਨੇ ਦੇਖਿਆ ਨਹੀਂਗਾ ਕਿ ਮੇਰੇ ਬੱਚੇ ਦੀ ਸੰਗਤ ਕਿੱਦਾਂ ਦੀ ਹੈ ਪਿਤਾ ਨੇ ਦੇਖਿਆ ਨਹੀਂ ਕਿ ਮੇਰੇ ਬੱਚੇ ਦੀ ਸੰਗਤ ਕਿੱਦਾਂ ਦੀ ਹੈ ਮੇਰਾ ਬੱਚਾ ਕੀ ਕਰਦਾ ਪਿਆ ਅੱਜ ਮਾਂ ਪਿਓ ਆਪਣੇ ਬੱਚੇ ਦੇ ਵੱਲ ਧਿਆਨ ਨਹੀਂ ਦੇ ਰਿਹਾ ਕਿਉਂਕਿ ਮਾਇਆ ਦੇ ਵਿੱਚ ਇੰਨੇ ਫਸ ਗਏ ਸੀ ਕਾਪ ਕਰਨਾ ਲਾਈਵ ਚੱਲ ਰਿਹਾ ਪਰ ਇਹ ਹਾਲਾਤ ਬਣ ਗਏ ਨੇ ਅੱਜ ਸਾਡੇ ਬੱਚੇ 85% ਬੱਚੇ ਜਿਹੜੇ ਸਾਡੇ ਕਿਉਂ ਵਿਗੜਦੇ ਪੈਣ ਕਾਰਨ ਸਾਡਾ ਇਹ ਆ ਅੱਜ ਟਰੈਕਟਰ ਦੇ ਉੱਤੇ ਗਾਣੇ ਘਰ ਦੇ ਵਿੱਚ ਗਾਣੇ ਮੋਬਾਈਲ ਦੇ ਵਿੱਚ ਗਾਣੇ ਸਾਡੇ ਫਿਰ ਵਿਗੜਦੇ ਨੇ ਨਿਆਣੇ ਨਿਆਣੇ ਸਾਡੇ ਤਾਂ ਵਿਗੜਦੇ ਪੈਣੇ ਕਿਉਂਕਿ ਸਾਰੀ ਦਿਹਾੜੀ ਸਾਡੇ ਬੱਚੇ ਫੋਨ ਦੇ ਉੱਤੇ ਲੱਗੇ ਰਹਿੰਦੇ ਨੇ ਇਹ ਫੋਨ ਵਾਲੀ ਉਹ ਭੈੜੀ ਬਿਮਾਰੀ ਆ ਵਦਵਾਨ ਲਿਖਦੇ ਨੇ ਕਿ ਨਸ਼ਾ ਛੁੱਟ ਸਕਦਾ ਪਰ ਇਹ ਭੈੜੀ ਬਿਮਾਰੀ ਜਿਹੜੀ ਆ ਕਦੇ ਛੁੱਟ ਨਹੀਂ ਸਕਦੀ ਇਥੇ ਮਾਪਿਆਂ ਨੂੰ ਬੇਨਤੀ ਕਰਾਂਗਾ ਕਿ 15 ਸਾਲ ਦੇ ਬੱਚੇ ਜਿਹੜੇ ਬੱਚਿਆਂ ਇਹਨਾਂ ਦੇ ਹੱਥਾਂ ਦੇ ਵਿੱਚੋਂ ਖੂਨ ਖੋਲਵੋ ਜੇ ਆਪਣੀ ਟੀੜੀ ਦਲ ਨੂੰ ਬਚਾਉਣਾ ਹੈ ਜੇ ਆਪ ਨਰਕ ਦੇ ਵਿੱਚ ਛੁੱਟਣਾ ਤੇ ਫਿਰ ਸਰਿਆਂ ਤੋਂ ਜਿੰਨੇ ਮਰਜ਼ੀ ਖੂਨ ਲੈ ਕੇ ਤੋ ਆਪਣੇ ਬੱਚਿਆਂ ਨੂੰ ਕੁਰਬਾਨੀ ਦੇ ਨਾਲ ਜੋੜੋ ਮੈਂ ਬੇਨਤੀ ਕਰਾਂਗਾ ਬੱਚਿਆਂ ਨੂੰ ਕੁਰਬਾਨੀ ਦੇ ਨਾਲ ਜੋੜੋ ਗੁਰ ਇਤਿਹਾਸ ਦੇ ਨਾਲ ਜੋੜੋ ਅੱਜ 70% ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਗੁਰੂ ਨਾਨਕ ਪਾਸ਼ਾ ਕੌਣ ਨੇ ਤੇ ਗੁਰੂ ਅੰਗਦ ਪਾਸ਼ਾ ਕੌਣ ਨੇ ਅੱਜ 10 ਗੁਰੂ ਸਾਹਿਬਾਨ ਦੇ ਨਾਂ ਨੇ ਸਾਡੇ ਬੱਚਿਆਂ ਨੂੰ ਬੱਚਿਆਂ ਦੀ ਦੂਰ ਦੀ ਗੱਲ ਅੱਜ ਮਾਂ ਪਿਓ ਨੂੰ ਨਾਣੀ ਹੁੰਦੇ ਤੇ ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਉਣਾ ਅੱਜ ਮਾਮਾਨੂ ਨੇ ਪਤਾ ਲਗਾ ਕਿ ਦਾਸ ਗੁਰੂ ਸਾਹਿਬਾਨ ਕਹਿੰਦਾਂ ਕਿ ਬੱਚਿਆਂ ਨੂੰ ਕੀ ਸਿਖਾਉਣਗੇ ਦਾਸ ਗੁਰੂ ਸਾਹਿਬਾਨ ਦੇ ਨਾਂ ਦੂਰ ਦੀ ਗੱਲ ਅੱਜ ਚਾਲ ਸਾਹਿਬ ਦਾ ਨਾਂ ਨਹੀਂ ਆਉਂਦੇ 40 ਮੁਕਤੀਆਂ ਦੇ ਨਾਨਕ ਦੇ 40 ਸ਼ਹੀਦਾਂ ਦੇ ਨਾਂ ਨਹੀਂ ਆਉਂਦੇ ਤੇ ਸਾਨੂੰ ਸ਼ਹੀਦਾਂ ਸਿੰਘਾਂ ਦੇ ਬਾਰੇ ਪਤਾ ਨਹੀਂ ਗੁਰੂਆਂ ਦੇ ਬਾਰੇ ਪਤਾ ਨਹੀਂ ਤੇ ਅਸੀਂ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਕਿਦਾਂ ਜੋੜਾਂਗੇ ਇਹਦੇ ਵਾਸਤੇ ਪਹਿਲਾਂ ਸਾਨੂੰ ਆਪ ਆਪਣਾ ਜੀਵਨ ਸੁਧਾਰ ਕਰਨਾ ਪਵੇਗਾ ਆਪਣੇ ਆਪ ਇਤਿਹਾਸ ਪੜ੍ਹਨਾ ਪਵੇਗਾ ਫਿਰ ਅਸੀਂ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਦੇਣਾ ਜੋੜ ਸਕਦੇ ਹਾਂ ਕੁਰਬਾਨੀ ਦੇਣਾ ਜੋੜ ਸਕਦੇ ਹਾਂ ਕਿਉਂਕਿ ਵਿਦਵਾਨ ਲਿਖਦੇ ਨੇ 85% ਅਸਰ ਜਿਹੜਾ ਮਾਂ ਦਾ ਬੱਚੇ ਉੱਤੇ ਪੈਂਦਾ ਮਾਂ ਆਪਣੇ ਬੱਚੇ ਨੂੰ ਤਾਂ ਸੱਟ ਦੇ ਸਕਦੀ ਆ ਜੇ ਮਾਂ ਆਪ ਗੁਰੂ ਘਰ ਦੇ ਵਿੱਚ ਆਉਂਦੀ ਆ ਗੁਰ ਇਤਿਹਾਸ ਪੜਦੀ ਆ ਗੁਰਬਾਣੀ ਸੁਣਦੀ ਆ ਕਥਾ ਵਿਚਾਰ ਸਮਝਦੀ ਆ ਫਿਰ ਆਪਣੇ ਬੱਚੇ ਨੂੰ ਗੁਰ ਇਤਿਹਾਸ ਦੇ ਨਾਲ ਜੋੜ ਸਕਦੀ ਆ ਨਹੀਂ ਤੇ ਨਹੀਂ ਜੋੜ ਸਕਦੀ ਜੇ ਮਾਂ ਆਪ ਗੁਰੂ ਦੇ ਨਾਲ ਜੁੜੀ ਆ ਸੇਵਾ ਦੇ ਨਾਲ ਜੁੜੀ ਆ ਤੇ ਆਪਣੇ ਬੱਚੇ ਨੂੰ ਜੋੜੂਗੀ ਜੇ ਮਾਂ ਆਪ ਸਾਰੀ ਦਿਹਾੜੀ ਫੋਨ ਦੇ ਉੱਤੇ ਰੇਲਾਂ ਬਣਾਉਂਦੀ ਰਹਿੰਦੀ ਫਿਰ ਆਪਣੇ ਬੱਚੇ ਨੂੰ ਇਤਿਹਾਸ ਦੇ ਨਾਲ ਨਹੀਂ ਜੋੜ ਸਕਦੀ ਤੇ ਫਿਰ ਉਹ ਸੂਰਨਾਮ ਨਹੀਂ ਕਦੇ ਪੈਦਾ ਕਰ ਸਕਦੀ ਫਿਰ ਉਸ ਦੇ ਘਰ ਦੇ ਵਿੱਚ ਉਹ ਨਿਛੇੜੀ ਪੈਦਾ ਹੋ ਗਈ ਤਾਂ ਮਾਫ਼ ਕਰਨਾ ਮੈਂ ਸ਼ਬਦ ਵਰਤ ਰਿਹਾ ਲਾਈਵ ਚੱਲਦਾ ਪਿਆ ਪਰ ਇਹ ਹਾਲਾਤ ਬਣ ਗਏ ਨੇ ਅੱਜ ਜੇ ਕਿਸੇ ਨੂੰ ਚੰਗਾ ਸੰਕਤ ਦੇਣ ਦੀ ਕੋਸ਼ਿਸ਼ ਕਰਾਂਗੇ ਉਹ ਅਗਲਾ ਇਨਸਾਨ ਸੋਚਦਾ ਕਿ ਇਹ ਬੰਦਾ ਜਿਹੜਾ ਮੇਰੇ ਵਰਦੇ ਮਾੜਾ ਸੋਚਦਾ ਅੱਜ ਜੇ ਕਿਸੇ ਦੀ ਭਲਾਈ ਦਾ ਕੰਮ ਕਰਾਂਗੇ ਅਗਲਾ ਬੰਦਾ ਸੋਚਦਾ ਪਿਆ ਕਿ ਮੇड़ा ਮਾੜਾ ਕਰਦਾ ਕਿਉਂਕਿ ਅੱਜ ਭਲਾਈ ਦਾ ਜ਼ਮਾਨਾ ਨਹੀਂ ਰਹਿ ਗਿਆ ਜਿੰਨਾ ਕਿਸੇ ਦਾ ਭਲਾ ਕਰਨ ਦੀ ਕੋਸ਼ਿਸ਼ ਕਰੋਗੇ ਉਹ ਉਹਨਾ ਹੀ ਸੱਪ ਦੇ ਵਾਂਗ ਤੁਹਾਨੂੰ ਡੰਗ ਜਾਵੇਗਾ ਕਿਉਂਕਿ ਅੱਜ ਸਾਡੀ ਉਮਰ ਜਿਹੜੀ ਆ ਸੱਪ ਦੀ ਤਰ੍ਹਾਂ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੀ ਅਰਜ਼ਾਰੀ ਨਾਮ ਖੰਡਰ ਕੋ ਰਾਜ ਕਮਾਵੇ ਅੰਤ ਚਲੇ ਗੋਥਾਰੇ ਕਾਰਨ ਸਾਡਾ ਇਹ ਆ ਸਾਡੀ ਉਮਰ ਕੀ ਆ ਸੱਪ ਦੀ ਤਰ੍ਹਾਂ ਥੋੜੀ ਜੀ ਵੱਧ ਜਾਵੇ ਤਾਂ ਵੀ ਅੰਦਰ ਜ਼ਹਿਰ ਖੋਲ ਜਾਣਾ ਤੇ ਘਟ ਜਾਵੇ ਤਾਂ ਵੀ ਜ਼ਹਿਰ ਖੋਲ ਜਾਣਾ ਅੱਜ ਅਸੀਂ ਨਾਮ ਦੇ ਨਾਲ ਟੁੱਟ ਗਏ ਮਾਇਆ ਦੇ ਪਿੱਛੇ ਇੰਨਾ ਭੱਜੇ ਫਿਰਦੇ ਹਾਂ ਭੁੱਖਿਆਂ ਭੁੱਖ ਨਾਲ ਉਤਰੀ ਜੇ ਬੰਨਾ ਪੁਨੀਆ ਪਾਰ ਭਾਵੇਂ ਸਾਰੀ ਧਰਤੀ ਦਾ ਰਾਜ ਮਿਲ ਜਾਵੇ ਤਾਂ ਵੀ ਸਾਡੀ ਭੁੱਖ ਨਹੀਂ ਮੈ ਸਕਦੀ ਲੱਖ ਇਸਤਰੀ ਭੋਗ ਕਰੇ ਨਾਮ ਖੰਡਨ ਕੋ ਰਾਜ ਕਮਾਵੇ ਭਾਵੇਂ ਲੱਖਾਂ ਇਸਤਰੀਆਂ ਦੇ ਨਾਲ ਕਾਮ ਕਰ ਲਵੇ ਭਾਵੇਂ ਭੋਗ ਕਰ ਲਵੇ ਤਾਂ ਵੀ ਉਸ ਦੀ ਭੁੱਖ ਨਹੀਂ ਲੈ ਸਕਦੀ ਗੁਰਬਾਣੀ ਦਾ ਫਰਮਾਨ ਆਪਦੇ ਕੋਲੋਂ ਕੋਈ ਗੱਲ ਨਹੀਂ ਲਾਵਾਂਗਾ ਨਾਮ ਨਾਲ ਗੁਰਬਾਣੀ ਦੇ ਫਰਮਾਨ ਲਾਵਾਂਗਾ ਤੋਕੇ ਲੋਕ ਜਿਹੜੇ ਹੁਣ ਇੱਥੇ ਤੱਕ ਕਹਿਣ ਲੱਗ ਪਏ ਨੇ ਕਿ ਜਿਹੜੀਆਂ ਸਾਨੂੰ ਗੱਲਾਂ ਲਾਉਂਦੇ ਨੇ ਨਾਂ ਨਾਲ ਗੁਰਬਾਣੀ ਜੋ ਜੋ ਕਹਿ ਰਹੀ ਹੈ ਮੈਂ ਗੁਰਬਾਣੀ ਦੇ ਫਰਮਾਨ ਦੇ ਰਿਹਾ ਤੇ ਅਰਥ ਕਰ ਰਿਹਾ ਤੇ ਸਾਹਿਬ ਜੀ ਕਹਿੰਦੇ ਕੱਲੀ ਜੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ ਪੁੱਤਰ ਜਨੂਰਾ ਧੀ ਜਨੂਰੂ ਜੋਰੂ ਜਿਨ੍ਹਾਂ ਦਾ ਸਰਦਾਰ ਕਾਰਨ ਸਾਡਾ ਇਹ ਆ ਤੇ ਭਾਈ ਮਰਦਾਨਾ ਪੁੱਛਣ ਨਗਾ ਪਾਦਸ਼ਾਹ ਆ ਫਰਮਾਨ ਤੇ ਦੱਸ ਦਿੱਤਾ ਹੀ ਹੁਣੇ ਤੇ ਅਰਥ ਵੀ ਕਰ ਦੇ ਤੇ ਗੁਰਨਾਣਕ ਪਾਠਾ ਚ ਕਹਿਣ ਲੱਗੇ ਕਿ ਭਾਈ ਮਰਦਾਨਾ ਜੇ ਇਸ ਪੰਕਤੀ ਦੇ ਅਰਥ ਕਰ ਦਤੇ ਸਾਰੇ ਪਿੰਡ ਦੇ ਲੋਕ ਡਾਂਗਾ ਚੁੱਕ ਕੇ ਤਰੇ ਆਉਣਗੇ ਤੇ ਭਾਈ ਮਰਦਾਨਾ ਕਹਿਣ ਲੱਗਾ ਪਾਦਸ਼ਾਹ ਨਾਲੇ ਤੁਸੀਂ ਕਹਿ ਰਹੇ ਚ ਕਿ ਬਾਣੀ ਜਿਹੜੀ ਧਰੋਂ ਆਈ ਆ ਤੁਰਕੀ ਬਾਣੀ ਆ ਇਹਨਾਂ ਸਗਲੇ ਚਿੰਤ ਮੁਕਾਈ ਨਾਲੇ ਕਹਿ ਰਹੇ ਤੁਸੀਂ ਬਾਣੀ ਜਿਹੜੀ ਧਰੋਂ ਆਈ ਜੇ ਨਾਲੇ ਤੁਸੀਂ ਲੋਕਾਂ ਤੋਂ ਡਰਦੇ ਪੈ ਰਹੇ ਇਹਦੇ ਅਰਥ ਤੇ ਕਰ ਦੋ ਤੇ ਪਾਦਸ਼ਾਹ ਨੇ ਅਰਥ ਕਿਤੇ ਪਾਦਸ਼ਾਹ ਕਹਿਣ ਲੱਗੇ ਕੱਲੀ ਅੰਦਰ ਨਾਨਕਾ ਜਿੰਨਾ ਅਵਤਾਰਕ ਜਿੰਨੇ ਸੰਸਾਰ ਦੇ ਵਿੱਚ ਹੈਗੇ ਨੇ ਸਾਰੇ ਭੂਤ ਨੇ ਇਹ ਤੇ ਪੁੱਤਰ ਵੀ ਭੂਤ ਨਾਲ ਧੀ ਵੀ ਭੂਤਨੀਆ ਸਭ ਤੋਂ ਵੱਡੀ ਭੂਤਨੀ ਉਹ ਆ ਜਿਹੜੇ ਨਾਮ ਦੇ ਨਾਲ ਟੁੱਟ ਗਈ ਐ ਜਿਹੜਾ ਨਾਮ ਨੇ ਜਪਦੀ ਆਜ ਜਿਹੜਾ ਸੱਚ ਬੋਲਣਾ ਬੜਾ ਔਖਾ ਹੋ ਸਕਦਾ ਹੁਣ ਜਿਹੜੇ ਸੱਚ ਬੋਲ ਲੋਕੇ ਹੁਣ ਮੈਨੂੰ ਗਾਲ੍ਹਾਂ ਵੀ ਕੱਢਣਗੇ ਕੇ ਦੀ ਢਿੱਡ ਦੀ ਢਿੱਡ ਪੀੜ ਉਧਕਿਆ। ਇਦਾਂ ਕਵਾਸ ਮਾਰੀ ਜਾਂਦਾ ਪਿਆ। ਕਿਉਂਕਿ ਸਾਡੇ ਹਾਲਾਤ ਬਣ ਗਏ ਨਾ। ਪਰ ਮੇਰਾ ਸਾਰ ਕਹਿੰਦਾ ਫਰੀਦਾ ਬੁਰੇ ਦਾ ਭੜਾਕਾ। ਗੁੱਸਾ ਮਨਾਂ ਹਟਾਏ ਦੇਹੀ ਰੋਗ ਨਾਲ ਲੱਗਾਈ ਪੱਲੇ ਸਭ ਕੁਝ ਪਾਇ। ਕਿ ਜਿਹੜਾ ਗਾਲਾਂ ਵਿੱਚ ਕੱਢਦਾ ਉਹਨੂੰ ਕੱਢੇ ਜਾਂਦੇ ਉਹ ਆਪਣਾ ਕਰਮ ਕਰ ਰਿਹਾ ਅਸੀਂ ਆਪਣਾ ਕਰਮ ਕਰ ਰਹੇ ਹਰਜਨ RAM ਨਾਮ ਗੁਣ ਗਾਵਾ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨੰਗ ਵਾ ਅਸੀਂ ਆਪਣਾ ਕਰਮ ਕਰ ਤਾ ਕਿਉਂਕਿ ਸਾਡੀ ਜਿਹੜੀ ਡਿਊਟੀ ਲੱਸੀ ਗੁਰੂ ਰਾਮਦਾਸ ਨੇ ਅਸੀਂ ਨਿਭਾ ਦਿੱਤੀ ਕਾਰਨ ਕੀਆ ਆਖਾਂ ਜੀਵਾਂ ਵਿਸੜੈ ਮਰ ਜਾ ਆਖੰਦਾ ਕੋਈ ਫਾਇਦਾ ਨਹੀਂ ਅੱਖ ਨੇ ਔਖਾ ਸਾਜਣਾ ਸਾਚੇ ਨਾਮ ਕੀ ਲਾਗਾ ਭੁਖ ਉਤ ਭੁਖ ਖਾਇ ਚੜਗਾ ਦੁਖ ਜਿਨ੍ਹਾਂ ਦੇ ਅੰਦਰ ਨਾਮ ਦੀ ਭੁਖ ਹੋਵੇਗੀ ਮੇਰਾ ਸਰ ਕਹਿੰਦਾ ਉਹ ਆਪੇ ਆ ਜਾਵੇਗਾ ਤੇ ਆ ਕੇ ਸੇਵਾ ਕਰ ਲਵੇਗਾ ਸਿਮਰਨ ਕਰ ਲਵੇਗਾ ਸੇਵਾ ਸਿਮਰਨ ਤਾਂ ਹੋਵੇਗੀ ਜੇ ਅੰਦਰੋਂ ਮਨ ਸਾਫ ਹੋਵੇਗਾ ਸੋਦਾਸ ਜੀਵਾਂ ਦਾ ਦਰ ਚੁੱਕਾ ਹੈ ਜੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਗੁਰਮਤਿ ਵਿਚਾਰਾ ਕਰਦੇ ਹੋ ਗੀਆਂ ਏਕ ਨੂੰ ਅਨੇਕ ਪ੍ਰਕਾਰ ਦੀਆਂ ਗਲਤੀਆਂ ਉਨੇ ਜਾਣ ਜਾਂ ਬੱਚਾ ਸਮਝ ਕੇ ਮਾਰ ਕਰਨਾ ਦਾ ਦੇ ਸ਼ਬਦਾ ਦੇ ਨਾਲ ਕਿ ਕਿਸੇ ਨੂੰ ਗੁੱਸਾ ਲੱਗਾ ਦਾਸ ਕਿਵਾਂ ਦਾ ਜਾ ਚੁੱਕਾ ਹੈ ਕਿਉਂਕਿ ਗੁਰੂ ਰਾਮਦਾਸ ਤੇ ਦਾਸ ਦਾ ਕੁੱਤਾ ਹੈ ਗੁਰੂ ਰਾਮਦਾਸ ਮਹਾਰਾਜ ਜੀ ਨੇ ਡੋਟੀ ਪੁਛ ਕੀਤੀ ਵਿਚਾਰ ਕਰਦੇ ਹੋਇਆ ਪੁੱਲਾ ਚੁੱਕਾ ਤੇ ਠਿਮਾ ਤਨਦਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਭਾ ਸਤਿ ਸ੍ਰੀ ਅਕਾਲ ਜੀ ਬਲਾਉ ਫਤਿਹ ਜੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ